ਮੈਂ ਫਟਾਫਟ ਗੇਟ ਲਗਾਇਆ, ਇਹਨਾਂ ਨੇ ਮੈਨੂੰ ਗੰਦੀ ਅਬਿਊਜ਼ਿੰਗ ਕਰਨੀ ਸ਼ੁਰੂ ਕਰਤੀ, ਬਹੁਤ ਬੈਡ ਲੈਂਗੁਏਜ ਯੂਜ਼ ਕੀਤੀ ਇਹਨਾਂ ਦੀ ਲੇਡੀਜ਼ ਨੇ ਵੀ, ਜੈਂਟਸ ਨੇ ਵੀ।
ਉਹ ਆ ਕੇ ਦਾਰੂ ਪੀ ਕੇ ਆ ਕੇ ਸਾਨੂੰ ਇੱਥੇ ਗਲੀ 'ਚ ਗਾਲਾਂ ਕੱਢਣ ਲੱਗ ਗਿਆ। ਗਾਲਾਂ ਕੀ ਇਦਾਂ ਦੀਆਂ ਕੱਢੀਆਂ ਸੀ, ਤੁਹਾਨੂੰ ਦੱਸ ਨਹੀਂ ਸਕਦੇ, ਬਹੁਤ ਗੰਦ ਬੋਲਿਆ ਨੇ, ਠੀਕ ਆ। ਬਾਅਦ 'ਚ ਅਸੀਂ ਚਲੋ ਸਾਰੇ ਨਿਆਣੇ ਨੂੰ ਅੰਦਰ ਵਾੜ ਲਿਆ ਆਪਦੇ, ਅਸੀਂ ਗੇਟ ਗੂਟ ਲਾ ਕੇ ਅਸੀਂ ਬਹਿ ਗਏ।
ਮੈਂ ਸੁੱਤਾ ਪਿਆ ਸੀ, ਆ ਕੇ ਇੱਟਾਂ ਮਾਰਨ ਲੱਗੇ, ਦਾਤ ਮਾਰਨ ਲੱਗਾ, ਮੇਰੇ ਉਂਗਲ ਤੇ ਹੀ ਮਾਰਿਆ। ਇੱਕ ਬੰਦੇ ਦੇ ਸਾਡੇ ਸਿਰ 'ਚ ਇੱਟ ਵੱਜੀ, ਉਹ ਸਿਵਲ ਹਸਪੀਟਲ ਐਡਮਿਟ ਭੇਜਤਾ ਵਾ।
ਹਾਂਜੀ, ਪਹਿਲਾਂ ਪਹਿਲ ਉਹਨਾਂ ਨੇ ਕੀਤੀ ਆ, ਫਿਰ ਇਧਰੋਂ ਵੀ ਹੋਈ ਆ। ਜਦੋਂ ਉਹਨਾਂ ਨੇ ਉਹ ਮਾਰਨ ਲੱਗ ਗਏ, ਫਿਰ ਇਧਰੋਂ ਵੀ ਤਾਂ ਚੱਲਣੀਆਂ ਹੀ ਸੀਗੀਆਂ। ਇੱਥੋਂ ਤੱਕ ਇੱਟਾਂ ਆਈਆਂ, ਕੱਚ ਸਾਰਾ ਉਹਨਾਂ ਨੇ ਇਕੱਠਾ ਕੀਤਾ ਹੋਇਆ ਸੀ ਛੱਤ ਤੇ, ਸਾਡੇ ਕੋਈ ਕੱਚ ਨਹੀਂ ਸੀ।
ਇਹਨਾਂ ਨੇ ਅੱਜ ਫੇਰ ਆ ਕੇ ਦੁਬਾਰਾ ਘਰੇ ਆ ਕੇ ਹਮਲਾ ਕੀਤਾ ਵਾ। ਮੁੰਡੇ ਇਕੱਲੇ ਦੀ, ਇੱਕ ਮੁੰਡਾ ਸਿਵਲ 'ਚ ਦਾਖਲ ਆ, ਉਹਦਾ ਸਿਰ ਵੀ ਪਾੜਤਾ। ਇਹ ਮੁੰਡੇ ਦੇ ਵੀ ਵੱਢ ਟੁੱਕ ਕੀਤੀ, ਗੇਟ ਗੁੱਟ ਤੇ ਇੱਟਾਂ ਉੱਟਾਂ ਤੁਸੀਂ ਵੇਖ ਹੀ ਲਈ ਆ।
ਉਹਨੇ ਬਾਹਰੋਂ ਬੰਦੇ ਬੁਲਾਏ, 2 ਵਜੇ ਤੱਕ ਲੜਾਈ ਚੱਲਦੀ ਰਹੀ। ਚਾਰ ਵਾਰੀ ਸਾਡੇ ਪਹਿਲਾਂ ਉਹਨਾਂ ਦੇ ਗੇਟ 'ਚ ਲੱਤਾਂ ਮਾਰੀਆਂ, ਗੇਟ ਭੰਨਿਆ, ਫਿਰ ਸਾਡਾ ਭੰਨਿਆ। ਸਾਡਾ ਮੋਟਰਸਾਈਕਲ ਬਾਹਰ ਖੜਾ ਸੀ, ਉਹਦੇ 'ਚ ਇੱਟਾਂ ਵੱਟੇ ਪੂਰੇ ਚਲਾਏ ਉਹਨਾਂ ਨੇ।
ਤੁਸੀਂ ਆਇਓ, ਤੁਸੀਂ ਆਇਓ, ਮੈਂ ਤੁਹਾਨੂੰ ਆਪਣੀ ਗੱਡੀ ਦਿਖਾਵਾਂ ਜੀ। ਉੱਪਰੋਂ ਇੱਟਾਂ ਸਾਰੀ ਮੇਰੀ ਗੱਡੀ, ਨਵੀਂ ਗੱਡੀ, 12 ਲੱਖ, 12 ਲੱਖ ਦੀ ਗੱਡੀ ਵੀ ਟੁੱਟ ਗਈ ਸਾਰੀ ਮੇਰੀ।
ਉੱਪਰੋਂ ਉਧਰੋਂ ਆਈ ਆ ਕਿ ਇੱਧਰੋਂ ਆਈ ਆ?
ਆਜੋ ਭਾਈ, ਆਜੋ, ਤੁਹਾਨੂੰ ਗੱਡੀ ਦਿਖਾਵਾਂ ਜੀ। ਆਜੋ ਜੀ, ਆਜੋ।
ਦੋਵੇਂ ਪਾਸਿਓਂ ਨਹੀਂ ਆਈ ਆ।
ਉੱਥੇ ਹੁਣ ਗੱਡੀ ਲੈ ਗਿਆ ਨਾਲ ਦੀ ਗਲੀ 'ਚ ਮੈਂ। ਸਾਰੀ ਗੱਡੀ ਟੁੱਟੀ ਹੋਈ ਸੀ ਮੇਰੀ ਕਾਰ, ਉੱਪਰੋਂ ਇੱਟਾਂ ਆਈ ਹੈ, ਇਹਨਾਂ ਨੇ ਪਿੱਛੇ ਵਾਲੇ ਨੇ ਇੱਟਾਂ ਚਲਾਈ ਹੈ, ਸਾਰੀ ਮੇਰੀ ਗੱਡੀ ਤੋੜਤੀ ਇਹਨਾਂ ਨੇ, ਨਵੀਂ ਗੱਡੀ ਸੀ ਬਿਲਕੁਲ।
Ludhiana ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲਪੁਰ Ludhiana Tibba Road ਇਲਾਕੇ ਦੇ ਵਿੱਚ ਮੌਜੂਦ ਹਾਂ, ਜਿੱਥੇ ਇੱਕ ਵੀਡੀਓ ਤੁਹਾਨੂੰ ਪ੍ਰਮੁੱਖਤਾ ਨਾਲ ਦਿਖਾਈ ਜਾ ਰਹੀ ਹੈ, ਵਿੱਚ ਇੱਟਾਂ, ਰੋੜੇ, ਪੱਥਰ ਬਰਸਾਏ ਜਾ ਰਹੇ ਨੇ। ਉਹ ਗਲੀ ਹੈ ਜਿੱਥੇ ਪੀਸੀਆਰ ਮੁਲਾਜ਼ਮ ਪਹੁੰਚ ਗਏ, 6 ਨੰਬਰ। ਲੇਕਿਨ ਰੋਡ ਦੇ ਤੁਹਾਨੂੰ ਜੋ ਵੀ ਦਿਖੂਗਾ, ਕੱਚ ਦਿਖੂਗਾ, ਇੱਟਾਂ ਦਿਖਣਗੇ, ਰੋੜੇ ਦਿਖਣਗੇ। ਇਹ ਤਸਵੀਰ ਇਸ ਕਰਕੇ ਦਿਖਾ ਰਹੀ, ਜੋ ਵੀਡੀਓ ਤੁਹਾਨੂੰ ਦਿਖਾਈ ਜਾ ਰਹੀ ਹੈ, ਉਸ ਵੀਡੀਓ ਦੇ ਵਿੱਚ ਕਿਸ ਤਰ੍ਹਾਂ ਇੱਟਾਂ, ਰੋੜੇ, ਪੱਥਰ ਲਗਾਤਾਰ ਬਰਸਾਏ ਜਾ ਰਹੇ ਨੇ। ਹੋਇਆ ਕੀ ਹੈ, ਪੁੱਛ ਲੈਂਦੇ ਆ। ਕਿਹਨਾਂ ਨਾਲ ਹੋਇਆ, ਕਿਹਨਾਂ ਨਾਲ ਹੈ? ਕੀ ਹੋਇਆ ਕੀ ਹੈ?
ਹੋਇਆ ਕੁਛ ਨਹੀਂ, ਮੈਂ ਸੁੱਤਾ ਪਿਆ ਸੀ, ਆ ਕੇ ਇੱਟਾਂ ਮਾਰਨ ਲੱਗੇ, ਦਾਤ ਮਾਰਨ ਲੱਗਾ, ਮੇਰੇ ਉਂਗਲ ਤੇ ਹੀ ਮਾਰਿਆ। ਇੱਕ ਬੰਦੇ ਦੇ ਸਾਡੇ ਸਿਰ 'ਚ ਇੱਟ ਵੱਜੀ, ਉਹ ਸਿਵਲ ਹਸਪੀਟਲ ਐਡਮਿਟ ਭੇਜਤਾ ਵਾ। ਕੋਠੇ ਥਾਣੀ ਇੱਟਾਂ ਵਰਸਾਈ ਆ, ਇੱਥੋਂ ਵਰਸਾਈ, ਮੈਂ ਇਕੱਲਾ ਹੀ ਸੀ। ਬਾਅਦ 'ਚ ਤਾਂ ਆਪਦੇ ਭਰਾਵਾਂ ਨੂੰ ਫੋਨ ਕੀਤਾ, ਹੁਣ ਆਏ ਉਹ ਉੱਥੋਂ ਮਾਰ ਮੁਰ ਕੇ ਭੱਜ ਗਈਆਂ।
ਵਜ੍ਹਾ ਕੀ ਸੀਗੀ? ਵਜ੍ਹਾ ਕੀ ਸੀ?
ਵਜ੍ਹਾ ਕੋਈ ਨਹੀਂ, ਕੁੱਤਾ ਸੀ ਕੋਈ, ਐਵੇਂ ਹੀ ਫਿਰਦਾ ਸੀ ਕੁੱਤਾ ਇਹਨਾਂ ਦੀ ਗਲੀ ਦੇ ਵਿੱਚ। ਨਾਲ ਦੀ ਗਲੀ ਆ, ਕਿੰਨੀ ਦੂਰ ਇਹਨਾਂ ਦਾ ਘਰ ਆ, ਉੱਥੇ ਜਾ ਕੇ ਲੈਟਰੀ ਕਰ ਆਇਆ। ਸਾਡਾ ਕੁੱਤਾ ਨਹੀਂ, ਸਾਡੇ ਕੋਲ ਆਏ। ਫਿਰ ਮੈਂ ਇਹਨਾਂ ਦੇ ਉਹ ਮੁੰਡਾ ਖੜਾ ਸੀ, ਮੈਂ ਕਿਹਾ ਵੀਰੇ ਆਪਣਾ ਕੁੱਤਾ ਨਹੀਂ ਗਏ। ਗੱਲ ਖਤਮ ਹੋ ਗਈ। ਮੈਂ ਅੰਦਰ ਆ ਕੇ ਬਹਿ ਗਿਆ। ਆ ਗਏ ਇੱਥੇ 20 25 ਬੰਦੇ ਆਏ ਰਾਤੀ, 25 ਬੰਦੇ ਫੇਰ ਲੜ ਪਏ। ਫੇਰ ਚਲੋ ਸਮਝਾ ਸਮਝੂ ਕੇ ਭੇਜਤਾ। ਹੁਣ ਫੇਰ ਦੁਬਾਰਾ ਚਲੋ ਮੈਂ ਮੈਡਲ ਮੈਂ ਥਾਣੇ 'ਚ ਗਿਆ ਹੀ ਨਹੀਂ। ਮੈਂ ਕਿਹਾ ਮਹੱਲੇਦਾਰੀ ਆ, ਚਲੋ ਆਪਾਂ ਥਾਣੇਦਾਰੀ 'ਚ ਕੀ ਜਾਣਾ ਵਾ, ਕੀ ਆਪਾਂ ਇੱਕ ਦੂਜੇ ਦੀ ਦਰਖਾਸਤ ਲਿਖਾਣੀ, ਆਪਾਂ ਨਹੀਂ ਲਿਖਾਈ। ਮੈਂ ਇਕੱਲਾ ਹੀ ਘਰੇ ਪਿਆ ਸੀ। ਹੁਣ ਰੋਟੀ ਪਾਣੀ ਖਾਧਾ, ਮੈਂ ਸੁੱਤਾ ਪਿਆ ਸੀ। ਸੁੱਤਾ ਪਿਆ ਤੇ ਆਏ 20 25 ਜਾਣੇ, ਗਾਲਾਂ ਕੱਢਣ ਲੱਗੇ, ਦਾਤ ਐਡੇ ਵੱਡੇ ਗੜਾਸੇ ਫੜੀ ਫਿਰਦੇ ਸੀ, ਮਾਰੇ ਉਹਨਾਂ ਨੇ, ਮੇਰੀ ਉਂਗਲ ਤੇ ਵੱਜੀ, ਇੱਟਾਂ ਮਾਰੀਆਂ, ਇੱਕ ਮੇਰੇ ਬੰਦੇ ਦੇ ਇੱਟ ਵੱਜ ਗਈ ਵਿਚਾਰੇ ਦੇ।
ਮੇਰਾ ਕਾਰੀਗਰ ਸੀਗਾ, ਉਹਦੇ ਇੱਟ ਵੱਜ ਗਈ, ਉਹ ਸਿਵਲ ਹਸਪੀਟਲ 'ਚ।
ਸ਼ਖਸ ਕੌਣ ਨੇ ਜਿਨ੍ਹਾਂ ਨੇ ਇੱਟਾਂ ਰੋੜੇ ਪੱਥਰ ਬਰਸਾਏ ਨੇ?
ਆ ਨਾਲ ਦੇ ਆ, ਨਾਲ ਮਹੱਲੇ ਵਾਲੇ ਹੀ। ਉਹਨਾਂ ਨੇ ਮਹੱਲੇ ਨਹੀਂ, ਮਹੱਲੇ ਵਾਲੇ ਨਹੀਂ, ਮੁੰਡੇ ਬੁਲਾਏ ਸੀ, ਕਾਕੇ ਰਹੀ ਸੀ, ਹੋਰ ਗਏ ਸੀ ਰੋਹਿਤ, ਬਰੀਤੀ ਕੇ, ਕੇਛੋ ਕੇ, ਇਹਨਾਂ ਦੇ ਸਾਰੇ ਆਏ ਸੀ।
ਸਾਰੇ ਹੀ ਆ ਗਏ? ਨਹੀਂ, ਤੁਸੀਂ ਕਿੱਦਾਂ ਆਪਣਾ ਬਚਾਅ ਕੀਤਾ?
ਮੈਂ ਫਟਾਫਟ ਗੇਟ ਲਗਾਇਆ, ਇਹਨਾਂ ਨੇ ਮੈਨੂੰ ਗੰਦੀ ਅਬਿਊਜ਼ਿੰਗ ਕਰਨੀ ਸ਼ੁਰੂ ਕਰਤੀ, ਬਹੁਤ ਬੈਡ ਲੈਂਗੁਏਜ ਯੂਜ਼ ਕੀਤੀ ਇਹਨਾਂ ਦੀ ਲੇਡੀਜ਼ ਨੇ ਵੀ, ਜੈਂਟਸ ਨੇ ਵੀ। ਇੱਕ ਟਰਬਨ ਬੰਨੀ ਹੋਈ ਸੀ ਬਲੈਕ ਕਲਰ ਦੀ ਸਰਦਾਰ ਨੇ, ਉਹਨੇ ਬਹੁਤ ਜ਼ਿਆਦਾ ਪੀਤੀ ਹੋਈ ਸੀ I think so, ਤੇ ਉਹਨੇ ਬਹੁਤ ਜ਼ਿਆਦਾ ਮਤਲਬ ਕਿਰਪਾਨਾਂ ਫੜੀਆਂ ਹੋਈਆਂ ਸੀ। ਇੱਕ ਹੱਥ 'ਚ ਦਾਤ ਸੀਗਾ ਟਾਈਪ ਦਾ, ਇੱਕ ਕਿਰਪਾਨ। ਉਹਨੇ ਇਹਨਾਂ ਨੂੰ ਐ ਹੀ ਖਿੱਚ ਕੇ ਮਾਰਤੀ। ਉਹ ਮੈਂ ਆਪਦੇ ਹਸਬੰਡ ਨੂੰ ਪੁਸ਼ ਕੀਤਾ, ਉਹ ਇਹਨਾਂ ਦੇ ਇੱਥੇ ਵੱਜੀ। ਮੈਨੂੰ ਗੰਦੀ ਗਾਲੀਆਂ ਕੱਢੀਆਂ।
ਘਰੇ ਆ ਕੇ ਗਲ ਪਏ ਜੀ। ਇਹ ਮੇਰੇ ਤਾਇਆ ਜੀ ਦਾ ਮੁੰਡਾ ਵਾ। ਅਸੀਂ ਇੱਥੇ ਘਰੇ ਇਹ ਆ ਕੇ ਸੁੱਤਾ ਵਾ, ਡੈਰੀ ਦਾ ਕੰਮ ਹੈ ਇਹਦਾ, ਸਵੇਰੇ ਵਿਚਾਰਾ ਜਾਂਦਾ ਵਾ ਤੇ ਸ਼ਾਮ ਨੂੰ ਘਰੇ ਆਉਂਦਾ ਵਾ, ਠੀਕ ਆ ਜੀ। ਘਰੇ ਆ ਕੇ ਇਹਦੇ ਗਲ ਪੈਂਦੇ ਆ। ਕੱਲ ਵੀ ਆਏ ਸੀ, ਅਸੀਂ ਕੱਲ ਕਿਸੇ ਨੇ ਕੰਪਲੇਂਟ ਨਹੀਂ ਲਿਖਾਈ, ਇੱਥੇ ਪੀਸੀਆਰ ਵਾਲੇ ਲੈ ਕੇ ਲੈ ਗਏ ਸੀ ਵੀ ਮਹੱਲੇ ਵਾਲੇ ਆ ਵੀ ਛੱਡੋ ਪਰਾਂ। ਇਹਨਾਂ ਨੇ ਅੱਜ ਫੇਰ ਆ ਕੇ ਦੁਬਾਰਾ ਘਰੇ ਆ ਕੇ ਹਮਲਾ ਕੀਤਾ ਵਾ। ਮੁੰਡੇ ਇਕੱਲੇ ਦੀ, ਇੱਕ ਮੁੰਡਾ ਸਿਵਲ 'ਚ ਦਾਖਲ ਆ, ਉਹਦਾ ਸਿਰ ਵੀ ਪਾੜਤਾ। ਇਹ ਮੁੰਡੇ ਦੇ ਵੀ ਵੱਢ ਟੁੱਕ ਕੀਤੀ, ਗੇਟ ਗੁੱਟ ਤੇ ਇੱਟਾਂ ਉੱਟਾਂ ਤੁਸੀਂ ਵੇਖ ਹੀ ਲਈ ਆ। ਇਹਨਾਂ ਨੇ ਘਰੇ ਵੜ ਕੇ ਕੁੱਟਮਾਰ ਕੀਤੀ ਆ ਜੀ।
ਕਿਉਂ, ਵਜ੍ਹਾ ਕੀ ਕੁੱਤੇ ਦੀ ਪੋਟੀ?
ਵਜ੍ਹਾ ਕੋਈ ਅਵਾਰਾ ਕੁੱਤਾ ਇਹਨਾਂ ਘਰੇ ਪੋਟੀ ਕਰ ਗਿਆ ਜੀ, ਬਾਹਰ ਘਰ ਦੇ ਬਾਹਰ ਕਿਤੇ ਪੋਟੀ ਕਰ ਗਿਆ ਉਹ ਜੀ। ਇਹਨਾਂ ਉਸ ਕਰਕੇ ਇਹਨਾਂ ਨੇ ਬਸ ਮਹੱਲੇ ਵਾਲਿਆਂ ਨੇ ਰੋਲਾ ਇਸ਼ੂ ਬਣਾ ਲਿਆ ਵੀ ਕੁੱਤਾ ਪੋਟੀ ਕਰ ਗਿਆ ਵਾ, ਤੇ ਉਹ ਆ ਕੇ ਗਲ ਪੈ ਗਏ ਜੀ। ਇਹਨਾਂ ਨੇ ਮੰਡੀਰ ਸੱਦ ਲਈ। ਹਾਂਜੀ, ਪੁਲਿਸ ਦੇ ਨਾਲ ਦੀ ਨਾਲ ਹੀ ਆ ਗਈ ਜਦੋਂ ਅਸੀਂ ਫੋਨ ਕੀਤਾ ਜੀ।
ਤੁਸੀਂ ਨਾਲ ਦੀ ਨਾਲ ਪੁਲਿਸ ਆ ਗਈ ਸੀ।
ਹਾਂਜੀ।
ਲੇਕਿਨ ਇਹ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਜਿਸ ਇਲਾਕੇ ਦੇ ਵਿੱਚ ਹੋਇਆ ਵਾ।
ਹਾਂਜੀ, ਤੁਸੀਂ ਕਿਸੇ ਤੋਂ ਵੀ ਪੁੱਛ
ਭਾਜੀ, ਮੇਰੀ ਗੱਡੀ ਘਰ ਦੇ ਬਾਹਰ ਖੜੀ, ਨਵੀਂ ਗੱਡੀ ਡਿਸਟਰੋਏ ਹੋ ਗਈ ਇਹਨਾਂ ਸਾਰੇ, ਮੇਰੀ ਸਾਰੀ ਗੱਡੀ ਤੋੜੀ ਇਹਨਾਂ ਨੇ। ਉੱਪਰੋਂ ਇੱਟਾਂ ਆਈ, ਉੱਪਰੋਂ ਇੱਟਾਂ ਆਈ ਹੈ। ਨਵੀਂ ਗੱਡੀ ਹੈ ਮੇਰੀ, ਪਿੱਛੇ ਬੈਕ ਸਾਈਡ ਖੜੀ ਹੈ।
ਇੱਟ ਆਈ ਆ ਉਹਨਾਂ ਉਧਰੋਂ ਇੱਟ।
ਫਿਰ ਇਹਨਾਂ ਘਰੋਂ ਇੱਟਾਂ ਆਈ ਉੱਪਰੋਂ, ਇਹਨਾਂ ਘਰੋਂ ਉੱਪਰੋਂ ਇੱਟਾਂ ਆਈ, ਮੇਰੀ ਸਾਰੀ ਗੱਡੀ ਵੇਖੋ, ਸਾਰਾ ਪ੍ਰੂਫ ਪਿਆ, ਉੱਪਰ ਕੈਮਰੇ ਲੱਗੇ ਆ। ਇਹਨਾਂ ਘਰੋਂ ਉੱਪਰੋਂ ਇੱਟਾਂ ਆਈ। ਮੈਂ ਉੱਧਰ ਵੀ ਆਇਓ ਤੁਸੀਂ, ਆਇਓ, ਮੈਂ ਤੁਹਾਨੂੰ ਆਪਣੀ ਗੱਡੀ ਦਿਖਾਵਾਂ ਜੀ।
ਉਧਰ ਵੀ ਆਇਓ।
ਸਾਡੇ ਘਰੋਂ ਇੱਟ ਆਈ ਆ।
ਉੱਪਰੋਂ ਇੱਟਾਂ ਆਈ, ਸਾਰੀ ਮੇਰੀ ਗੱਡੀ, ਨਵੀਂ ਗੱਡੀ 12 ਲੱਖ, 12 ਲੱਖ ਦੀ ਗੱਡੀ ਵੀ ਟੁੱਟ ਗਈ ਸਾਰੀ ਮੇਰੀ।
ਉੱਪਰੋਂ ਉਧਰੋਂ ਆਈ ਆ ਕਿ ਇੱਧਰੋਂ ਆਈ ਆ? ਉੱਪਰੋਂ ਉਧਰੋਂ ਆਈ ਆ ਕਿ ਇੱਧਰੋਂ ਆਈ ਆ?
ਆਜੋ ਭਾਈ, ਆਜੋ, ਤੁਹਾਨੂੰ ਗੱਡੀ ਦਿਖਾਵਾਂ ਜੀ।
ਦਿਖਾਓ, ਦੋਵੇਂ ਪਾਸੋਂ ਨਹੀਂ ਆਈ ਆ।
ਆਜੋ ਜੀ, ਆਜੋ। ਉਹ ਇੱਥੇ ਮੇਰੀ ਗੱਡੀ ਖੜੀ ਸੀ ਬਲੀਨੋ ਕਲਰ ਦੀ, ਉੱਥੇ ਹੁਣ ਗੱਡੀ ਲੈ ਗਿਆ ਨਾਲ ਦੀ ਗਲੀ 'ਚ ਮੈਂ।
ਤਸਵੀਰ ਜਿੱਥੇ ਹਾਂ
ਸਾਰੀ ਗੱਡੀ ਟੁੱਟੀ ਹੋਈ ਸੀ ਮੇਰੀ ਕਾਰ, ਉੱਪਰੋਂ ਇੱਟਾਂ ਆਈ ਹੈ, ਇਹਨਾਂ ਨੇ ਪਿੱਛੇ ਵਾਲਿਆਂ ਨੇ ਇੱਟਾਂ ਚਲਾਈ ਹੈ, ਸਾਰੀ ਮੇਰੀ ਗੱਡੀ ਤੋੜਤੀ ਇਹਨਾਂ ਨੇ, ਨਵੀਂ ਗੱਡੀ ਸੀ ਬਿਲਕੁਲ।
ਲੜਾਈ ਦੀ ਵਜ੍ਹਾ ਕੀ ਹੈਗੀ ਹੈ?
ਲੜਾਈ ਦੀ ਵਜ੍ਹਾ ਕੁਛ ਨਹੀਂ, ਬਸ ਉਹਨਾਂ ਨੇ ਪੀਤੇ, ਉਹ ਮੁੰਡੇ ਚੰਗੇ ਭਲੇ, ਕੱਲ ਦੀ ਮਾੜੀ ਗਾਲੀ ਵਾਲਾ ਚੋਈ ਠੀਕ ਹੋ ਗਿਆ ਸੀ, ਉਹ ਮੁੰਡੇ ਚੰਗੇ ਭਲੇ ਬੈਠੇ ਸੀ, ਉਹਨਾਂ ਨੇ ਉੱਪਰੋਂ ਇੱਟਾਂ ਚਲਾਉਣੀ ਚਾਲੂ ਕਰਤੀ ਆ। ਹਾਂ, ਗੱਡੀ ਉੱਪਰੋਂ ਇੱਟਾਂ ਆਈ ਹੈ ਤਾਂ ਭੰਨੀ ਗਈ ਹੈ।
ਅੱਛਾ, ਤੇ ਗੱਡੀ ਕਿਦੋਂ ਭੰਨੀ ਕਿੱਦਾਂ?
ਕੁਛ ਇਹਨਾਂ ਨੇ ਮਾਰੀ ਹੈ, ਫਿਰ ਉਹਨਾਂ ਨੇ ਮਾਰੂਗੀ ਜੀ, ਜਿਹੜੇ ਪੈਰ ਕਰੂਗਾ ਦੂਲ ਕੋਈ ਛੱਡੂਗਾ ਨਹੀਂ, ਸਿੱਧੀ ਗੱਲ।
ਕੌਣ ਹੈਗੇ ਨੇ ਜਿਹੜੇ ਦੂਜੇ ਸ਼ਖਸ ਹੈਗੇ ਨੇ, ਕੌਣ ਨੇ?
ਹਾਂਜੀ, ਦੂਜਾ ਆਪਣੇ ਮਿੱਤਰ ਹੀ ਆ, ਮੈਂ ਕਿਹਾ ਉਹਨਾਂ ਨੇ ਕੁਛ ਨਹੀਂ ਕੀਤਾ ਵਿਚਾਰਾ, ਪਹਿਲੇ ਇਹਨਾਂ ਨੇ ਇੱਟਾਂ ਮਾਰੀਆਂ ਬਥੇਰੀਆਂ।
ਅੱਛਾ, ਲੇਕਿਨ ਇੱਕ ਜਿਹੜਾ ਪਰਿਵਾਰ ਹੈ ਦੂਸਰਾ, ਉਹ ਕਿੱਥੇ ਹੈ?
ਹਾਂਜੀ,
ਕਿਹੜੇ ਸ਼ਖਸ ਨੇ ਜਿਨ੍ਹਾਂ ਲੜਾਈ ਝਗੜਾ ਹੋਇਆ ਵਾ?
ਉਹ ਇੱਧਰ ਆਪਣੇ ਨਾਲ ਹੀ ਹੈ ਜੀ।
ਕਿਹੜਾ ਵਾਲਾ ਘਰ ਹੈ?
ਲੇਕਿਨ ਟਿੱਬੇ ਥਾਣੇ ਦੀ ਪੁਲਿਸ ਉੱਥੇ ਪਹੁੰਚ ਚੁੱਕੀ, ਤੁਹਾਨੂੰ ਤਸਵੀਰ ਦਿਖਾ ਰਹੇ ਹਾਂ। ਗੱਡੀ ਜਿਹੜੀ ਇੱਥੇ ਪਹੁੰਚ ਗਈ ਹੈ, ਇਹ ਤਸਵੀਰ ਦਿਖਾਣੀ ਲਾਜ਼ਮੀ ਆ।
ਇਹ ਦੂਜਾ ਆਪਣਾ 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 ਘਰ ਹੈ ਜੀ ਇਹ ਵੀ।
ਕੀ ਹੋਇਆ ਕੀ ਸੀਗਾ ਇੱਥੇ ਜਿਹੜਾ ਇੱਟਾਂ ਰੋੜੇ, ਕੀ ਹੋਇਆ ਕੀ ਸੀਗਾ?
ਇੱਧਰ ਆਓ ਜੀ, ਇਹ ਆਪਣੀ ਮਾਤਾ ਜੀ ਖੜੇ ਜੀ।
ਵੀਰ ਜੀ, ਕੱਲ ਨਾ ਇੱਕ ਛੋਟਾ ਜਿਹਾ ਕੁੱਤਾ ਸੀਗਾ, ਉਹ ਨਾ ਪੋਟੀ ਕਰਦਾ ਸੀ ਤੇ ਅਸੀਂ ਮਾੜਾ ਇਹੀ ਕਹਿ ਕੇ ਆਏ ਆ ਵੀ ਜੇ ਤਾਂ ਤੁਹਾਡਾ ਤੁਸੀਂ ਰੱਖਿਆ, ਸਾਰਾ ਮਹੱਲਾ ਗਵਾਹ ਰਹੇ ਵੀ ਕਹਿੰਦੇ ਕੁੱਤਾ ਇਹਨਾਂ ਨੇ ਰੱਖਿਆ। ਅਸੀਂ ਕਿਹਾ ਵੀ ਜੇ ਨਾ ਪੋਟੀ ਸਾਡੇ ਦਰਵਾਜ਼ਿਆਂ 'ਚ ਕਰ ਜਾਂਦਾ, ਜੇ ਤਾਂ ਤੁਸੀਂ ਰੱਖਿਆ ਤੇ ਸੰਗਲੀ ਪਾ ਲਓ, ਨਹੀਂ ਰੱਖਿਆ ਤੇ ਰੱਸੀ ਪਾ ਕੇ ਇਹਨੂੰ ਬਾਹਰ ਛੱਡਿਓ। ਇੰਨੀ ਗੱਲ ਕਹਿ ਕੇ ਅਸੀਂ ਆਪਣੇ ਘਰ ਆ ਗਏ। ਬਾਅਦ 'ਚ ਉਹਦਾ ਘਰ ਵਾਲਾ ਆਇਆ, ਉਹਦੀ ਸ਼ਰਾਬ ਪੀਤੀ ਹੋਈ ਸੀਗੀ, ਉਹਨੇ ਉਹਨੂੰ ਸ਼ਿਕਾਇਤ ਲਾਈ ਵੀ ਇੱਦਾਂ ਦਾ ਕਰਕੇ ਲੇਡੀਜ਼ ਲਾਂਭਾ ਦੇ ਗਈਆਂ। ਉਹ ਆ ਕੇ ਦਾਰੂ ਪੀ ਕੇ ਆ ਕੇ ਸਾਨੂੰ ਇੱਥੇ ਗਲੀ 'ਚ ਗਾਲਾਂ ਕੱਢਣ ਲੱਗ ਗਿਆ। ਗਾਲਾਂ ਕੀ ਇਦਾਂ ਦੀਆਂ ਕੱਢੀਆਂ ਅਸੀਂ ਤੁਹਾਨੂੰ ਦੱਸ ਨਹੀਂ ਸਕਦੇ, ਬਹੁਤ ਗੰਦ ਬੋਲਿਆ ਨੇ, ਠੀਕ ਆ। ਬਾਅਦ 'ਚ ਅਸੀਂ ਚੱਲ ਸਾਰੇ ਨਿਆਣੇ ਨੂੰ ਅੰਦਰ ਵਾੜ ਲਿਆ ਆਪਦੇ, ਅਸੀਂ ਗੇਟ ਗੂਟ ਲਾ ਕੇ ਅਸੀਂ ਬਹਿ ਗਏ। ਉਹਨੇ ਬਾਹਰੋਂ ਬੰਦੇ ਬੁਲਾਏ, 2 ਵਜੇ ਤੱਕ ਲੜਾਈ ਚੱਲਦੀ ਰਹੀ। 4 ਵਾਰੀ ਸਾਡੇ ਪਹਿਲਾਂ ਉਹਨਾਂ ਦੇ ਗੇਟ 'ਚ ਲੱਤਾਂ ਮਾਰੀਆਂ, ਗੇਟ ਭੰਨਿਆ, ਫਿਰ ਸਾਡਾ ਭੰਨਿਆ। ਸਾਡਾ ਮੋਟਰਸਾਈਕਲ ਬਾਹਰ ਖੜਾ ਸੀ, ਉਹਦੇ 'ਚ ਇੱਟਾਂ ਵੱਟੇ ਪੂਰੇ ਚਲਾਏ ਉਹਨਾਂ ਨੇ, ਠੀਕ ਆ। ਹੁਣ ਮੁੰਡੇ ਦਾ ਜਨਮ ਦਿਨ ਸੀਗਾ ਸਾਡੇ ਰਿਸ਼ਤੇਦਾਰ ਦਾ, ਉਹ ਖੜਾ ਮੁੰਡਾ, ਵੀਡੀਓ ਬਣੀ ਹੋਈ, ਕੇਕ ਕੱਟਦੇ, ਕੇਕ ਕੁੜੀਆਂ ਵੀ ਲੈ ਕੇ ਆਈਆਂ, ਮੁੰਡੇ ਵੀ ਲੈ ਕੇ ਗਏ ਆ।
ਇਹ ਆਪਣਾ ਭਰਾ ਦਾ ਜਨਮ ਦਿਨ ਸੀ।
ਉਹ ਤੋਂ ਭੀੜੀ ਗਲੀ ਚੋਂ ਲੰਘ ਕੇ ਆਉਂਦੇ ਸੀ। ਇਹਨਾਂ ਨੂੰ ਇਹ ਹੈਗਾ ਵੀ ਖਰੇ ਸਾਨੂੰ ਮਾਰ ਕੁੱਟ ਕਰ, ਤੁਹਾਨੂੰ ਕਿਹੜਾ ਕੋਈ ਗਾਲ ਕੱਢੀ ਮਾਰ ਕੁੱਟ 'ਚ, ਕੁਛ ਨਹੀਂ ਇਦਾਂ ਦੀ ਗੱਲ ਹੋਈ। ਉਹ ਜਨਾਨੀ ਜਿਹੜੀ ਕੱਲ ਲੜੀ ਸੀਗੀ, ਉਹਨੇ ਮੁੰਡਾ ਪਛਾਣ ਲਿਆ ਮੇਰਾ, ਦੂਜੇ ਮੁੰਡੇ ਪਛਾਣ ਲਏ ਜਿਹੜੇ ਕੇਕ ਕਟਾ ਕੇ ਵਿੱਚ ਦੀ, ਨਾਲੇ ਤਾਂ ਘਰ ਵਾਲਾ ਗਾਲਾਂ ਕੱਢਣ ਲੱਗੇ, ਨਾਲੇ ਇੱਟਾਂ ਰੋੜੇ ਚਲਾਉਣ ਲੱਗ ਗਏ। ਇਹਨੇ 'ਚ ਜਦੋਂ ਉਹਨਾਂ ਨੇ ਪਹਿਲ ਕੀਤੀ, ਗਾਲਾਂ ਕੱਢੀਆਂ, ਇੱਟਾਂ ਰੋੜੇ ਚਲਾਏ, ਇਹ ਮੁੰਡੇ ਵੀ ਬੋਲਣ ਲੱਗ ਗਏ। ਇਹਨੇ ਦੇ ਵਿੱਚ ਦੇਖੋ ਕੋਠੇ ਤੇ ਚੜ ਗਏ, ਉਹਨਾਂ ਨੇ ਉਹ ਕੱਚ ਫੈਂਕਿਆ ਜਿਹੜਾ ਨਾ
ਮੇਰੇ ਕੋਠੇ ਤੇ ਸਾਰੀ ਇੱਟਾਂ ਇਹਨਾਂ ਨੇ ਗਾਇਬ ਕਰਤੀ ਜੀ। ਘੱਟੋ ਘੱਟ 3-400 ਇੱਟ ਪਈ ਸੀ ਉੱਪਰ, ਸਾਰੀ ਇੱਟਾਂ ਉੱਪਰੋਂ ਸਾਰੀ ਚੱਕ ਕੇ ਇਹਨਾਂ ਨੇ ਥੱਲੇ ਮਾਰੀ ਇਹਨਾਂ ਨੇ।
ਕੱਲ ਦਾ ਉਹਨਾਂ ਨੇ ਬੋਤਲਾਂ ਹੀ ਬੋਤਲਾਂ ਕੱਢੀਆਂ।
ਮੈਂ 3-400 ਥੋੜੀ ਨਹੀਂ ਹੁੰਦੀ ਜੀ।
ਇਹਦੀ ਗੱਡੀ ਵੀ ਭੰਨਤੀ ਮੁੰਡੇ ਦੀ।
ਮੇਰੀ ਸਾਰੀ ਨਵੀਂ ਗੱਡੀ ਭੰਨਤੀ।
ਕਿਸੇ ਨਾਲ ਕੋਈ ਨਾ ਲੈਣ ਦੇਣ ਸੀ, ਨਾ ਕਿਸੇ ਨਾਲ ਕੋਈ ਗਾਲ। ਅਸੀਂ ਤਾਂ ਇਹੀ ਕਿਹਾ ਸੀ ਵੀ ਸਾਡਾ ਰਾਤ ਨਿਬੜ ਗਿਆ ਬਸ, ਅਸੀਂ ਤਾਂ ਨਿਬੇੜੀ ਬੈਠੇ ਸੀ।
ਹਾਂ, ਨਿਬੜ ਗਿਆ।
ਉਹ ਮੁੰਡਾ ਕਹਿੰਦਾ ਸੀ, ਰਾਤੀ ਵੀ ਕਹਿ ਕੇ ਗਿਆ ਵੀ ਮੈਂ ਤੁਹਾਨੂੰ ਦੇਖ ਲੂੰਗਾ।
ਕੌਣ ਹੈ ਉਹ ਸ਼ਖਸ, ਕੀ ਕਿਉਂ ਵਾਰਦਾਤ ਉਹਨੇ ਕਿਉਂ ਅੰਜਾਮ ਦਿੱਤਾ? ਤੁਹਾਡੇ ਵੱਲੋਂ ਇੱਕ ਵੀਡੀਓ ਸਾਨੂੰ ਪਾਈ ਗਈ ਜਿੱਥੇ ਇੱਟਾਂ ਰੋੜੇ ਦੋਨਾਂ ਪਾਸੋਂ ਬਰਸਦੇ ਪਏ ਨੇ।
ਹਾਂਜੀ, ਪਹਿਲਾਂ ਪਹਿਲ ਉਹਨਾਂ ਨੇ ਕੀਤੀ ਆ, ਫਿਰ ਇਧਰੋਂ ਵੀ ਹੋਈ ਆ। ਜਦੋਂ ਉਹਨਾਂ ਨੇ ਉਹ ਮਾਰਨ ਲੱਗ ਗਏ, ਫਿਰ ਇਧਰੋਂ ਵੀ ਤਾਂ ਚੱਲਣੀਆਂ ਹੀ ਸੀਗੀਆਂ। ਇੱਥੋਂ ਤੱਕ ਇੱਟਾਂ ਆਈਆਂ, ਕੱਚ ਸਾਰਾ ਉਹਨਾਂ ਨੇ ਇਕੱਠਾ ਕੀਤਾ ਹੋਇਆ ਸੀ ਛੱਤ ਤੇ, ਸਾਡੇ ਕੋਈ ਕੱਚ ਨਹੀਂ ਸੀ। ਜਿਹੜਾ ਰਾਤ ਉਹਨਾਂ ਦੇ ਇੱਕ ਰਿਸ਼ਤੇਦਾਰ ਸੋ ਵੀ ਕਹਿ ਕੇ ਗਿਆ ਵੀ ਕੋਈ ਨਾ ਆਇਆ, ਉਹਨਾਂ ਵੱਲ ਸੀ, ਉਹ ਪੱਖ ਸਾਡਾ ਲਿਆ ਉਹਨੇ। ਉਹ ਕਹਿੰਦਾ ਕਿਉਂਕਿ ਮੇਰੇ ਰਿਸ਼ਤੇਦਾਰਾਂ ਦੀ ਗਲਤੀ ਆ, ਉੱਤੇ ਬੋਤਲਾਂ ਦਾ ਢੇਰ ਲਾਈ ਬੈਠੇ ਇਕੱਠੇ ਕਰਕੇ, ਇੱਟਾਂ ਰੋੜੇ ਇਕੱਠੇ ਕਰੀ ਬੈਠੇ ਤੁਹਾਡੇ ਤੇ ਮਾਰਨ ਨੂੰ। ਉਹ ਮੁੰਡਾ ਰਾਤ ਵੀ ਕਹਿ ਕੇ ਗਿਆ, ਕਹਿੰਦਾ ਮੈਂ ਦੇਖ ਲੂੰਗਾ, ਕਹਿੰਦਾ ਮੈਂ ਇੱਕ ਵਾਰੀ ਦੇਖਣਾ ਹੀ ਦੇਖਣਾ।
ਕਿੰਨੀ ਕੁ ਹੁੱਲੜਬਾਜੀ ਮਤਲਬ ਉਹਦੇ ਦੋਨਾਂ ਪਾਸੋਂ ਹੀ ਹੋਈ ਹੈ ਕਿਹਾ ਜਾ ਸਕਦਾ।
ਦੋਨੋਂ ਪਾਸੇ ਹੋਈ ਹੈ, ਲੇਕਿਨ ਕੱਲ ਅਸੀਂ ਸ਼ਾਂਤ ਕਰਾਤਾ ਸੀਗਾ। ਅੱਜ ਇਹਨਾਂ ਨੇ ਪਹਿਲ ਕੀਤੀ ਹੈ, ਠੀਕ ਹੈ ਨਾ?
ਪਹਿਲ ਇਹਨਾਂ ਨੇ ਕੀਤੀ।
ਸਾਡੇ ਮੁੰਡੇ ਬਰਥਡੇ ਮਨਾ ਕੇ ਆਏ ਆ, ਬਰਥਡੇ ਆਪਣਾ ਮਨਾ ਕੇ ਆਏ ਆ, ਉਧਰੋਂ ਵਾਪਸੀ ਆ ਰਹੇ, ਉਹਨਾਂ ਨੂੰ ਲੱਗਿਆ ਕਿ ਸਾਡੇ ਤੇ ਹਮਲਾ ਕਰਨ ਆਏ ਆ, ਤਾਂ ਕੱਟ ਕਰ ਰਹੇ ਆ।
ਹੱਥ 'ਚ ਕਿਹੜਾ ਕੋਈ ਸੀਗਾ ਜਿਹੜਾ ਹਮਲਾ ਕਰਤਾ?
ਇਸ ਕਰਕੇ ਉਹਨਾਂ ਨੇ ਅੰਦਰੋਂ ਗਾਲ ਕੱਢਤੀ, ਤਾਂ ਫਿਰ ਉਹਨਾਂ ਨੇ ਇੱਟਾਂ ਬਰਸਾਈਆਂ, ਫਿਰ ਇੱਧਰੋਂ ਵੀ ਇੱਟਾਂ ਗਈਆਂ।
ਕੋਈ ਗਾਲ ਨਹੀਂ ਕੱਢੀ।
ਇਹ ਜੋ ਕੱਚ, ਇੱਟਾਂ, ਰੋੜੇ, ਪੱਥਰ ਇੱਥੇ ਪਏ ਹੋਏ ਨੇ, ਉਹ ਤਸਵੀਰ ਦਿਖਾਣੀ ਲਾਜ਼ਮੀ ਵੀ ਹੈਗੀ ਹੈ, ਕਿਉਂਕਿ ਆਈਓ ਜਿਹੜੇ ਨੇ ਇੱਥੇ ਪਹੁੰਚੇ ਨੇ, ਆਈਓ ਨਾਲ ਵੀ ਗੱਲਬਾਤ ਕਰਾਂਗੇ। ਲੇਕਿਨ ਉਹ ਜੋ ਤਸਵੀਰ ਦਿਖਾਈ ਜਾ ਰਹੀ ਹੈ,
ਆਈ ਉਧਰ ਗਏ।
ਜਿਹੜੀ ਪਿਛਲੀ ਗਲੀ ਹੈਗੀ ਆ, ਇਹ ਤੁਹਾਨੂੰ ਤਸਵੀਰ ਦਿਖਾ ਰਹੇ ਹਾਂ ਜੋ ਇੱਥੇ ਨੰਗਾ ਨਾਚ ਹੋਇਆ ਵਾ।
ਉਧਰ ਵੀ ਮਾਰੀਆਂ ਇੱਟਾਂ ਇਹਨਾਂ ਨੇ ਸਾਰੀਆਂ
ਜਿਹੜਾ ਨੰਗਾ ਨਾਚ, ਇਹਨੂੰ ਐਡਰੈਸ ਸਮਝਾਈ, ਜਿਹੜਾ ਨੰਗਾ ਨਾਚ ਹੋਇਆ ਵਾ ਉਹ ਤਸਵੀਰ ਦਿਖਾ ਰਹੇ ਹਾਂ। ਇੱਕ ਬੰਦ ਗਲੀ ਹੈ, ਗਲੀ ਦੇ ਬਾਹਰ ਜਿਹੜੇ ਨੇ ਇਹ ਸਾਰਾ ਇਨਸੀਡੈਂਟ ਹੋਇਆ ਵਾ।
ਪੁਲੀ ਤੇ ਭਾਜੀ, ਜਿਹੜੀ ਸਤਸੰਗ ਘਰ ਦੇ ਨਾਲ ਜਿਹੜੀ ਪੁਲੀ ਹੈ ਨਾ, ਗਲੀ ਅੰਦਰ ਆਇਓ।
ਆਹ ਦੇਖ ਸਕਦੇ ਹੋ ਕਿ ਜਦੋਂ ਮੀਡੀਆ ਆਂਦੀ ਹੈ ਉਸ ਤੋਂ ਕੱਚ ਦੇਖ ਸਕਦੇ ਹੋ ਕਿ ਗਲੀ ਕਿਸ ਤਰ੍ਹਾਂ ਪੂਰੀ ਪੂਰੀ ਦੀ ਪੂਰੀ ਭਰ ਦਿੱਤੀ ਹੈ।
ਇਹ ਤਸਵੀਰ ਦਿਖਾਣੀ ਇਸ ਕਰਕੇ ਦਿਖਾਣੀ ਲਾਜ਼ਮੀ ਹੈ।
ਹਲੇ ਕਿ ਬਕਾਇਦਾ ਇਹਨਾਂ ਕੋਲ ਦਾਤ ਵਗੈਰਾ ਵੀ ਬਹੁਤ ਵੱਡੇ ਵੱਡੇ ਸੀਗੇ। ਦੋ ਮੋਟਰਸਾਈਕਲ ਹੋਰ ਉਧਰ ਖੜੇ ਆ ਲਵਾਰਸ।
ਹੋਰ ਜੀ, ਅਸੀਂ ਬੂਹਾ ਨਹੀਂ ਖੋਲਿਆ ਇਹਨਾਂ ਨੇ ਸਾਡੇ। ਮੈਂ ਤਾਂ ਘਰ ਰਾਤ ਦੀ ਬਿਮਾਰ ਸੀ। ਰਾਤ ਇਹਨਾਂ ਨੇ ਆ ਕੇ ਧੱਕੇ ਧੁੱਕੇ ਮਾਰੇ, ਆ ਕੇ ਮੈਨੂੰ ਵੀ ਧੱਕਾ ਮਾਰਿਆ, ਮੈਨੂੰ ਹਸਪੀਟਲ ਲੈ ਗਏ ਰਾਤ। ਰਾਤ ਉੱਥੋਂ 1:30 ਵਜੇ ਆਏ ਅਸੀਂ ਹਸਪੀਟਲ ਤੋਂ।
50 ਬੰਦਾ, 50 ਬੰਦੇ ਤੋਂ ਉੱਤੇ।
ਫੇਰ ਮੁੜ ਕੇ ਬਾਅਦ ਦੇ ਵਿੱਚ ਕੋਈ ਗੱਲ ਨਹੀਂ ਹੋਈ। ਮੈਂ ਮੁੰਡੇ ਨੂੰ ਸਵੇਰੇ ਸਮਝਾਇਆ, ਪੁੱਤਰ ਆਪਾਂ ਲੜਨਾ ਨਹੀਂ, ਕੋਈ ਕੰਪਲੇਂਟ ਨਹੀਂ ਦੇਣੀ, ਕੋਈ ਕੁਛ ਨਹੀਂ ਕਰਨਾ। ਉਹ ਕਹਿੰਦਾ, ਮਾਂ ਠੀਕ ਆ, ਤੂੰ ਠੀਕ ਆ, ਸਾਨੂੰ ਸਭ ਕੁਝ ਠੀਕ ਆ, ਅਸੀਂ ਕੁਛ ਨਹੀਂ ਕਰਦੇ। ਸਾਰੀ ਗੱਲ ਖਤਮ ਹੋ ਗਈ। ਦੋ ਸ਼ਾਮੀ ਮੁੜ ਕੇ ਮੁੰਡਾ ਉਧਰੋਂ ਆਇਆ ਹੈ ਤੇ ਉਹ ਮਿਲੀ ਆ ਉਹਦੀ ਕਾਕੇ ਦੀ ਮੰਮੀ, ਉਹਨੂੰ ਕਹਿੰਦੀ ਆ, ਬੇਟਾ ਕਿ ਆਪਾਂ ਲੜਨਾ ਨਹੀਂ, ਰਾਤੀ ਹੋ ਗਿਆ, ਚਲੋ ਜੋ ਵੀ ਹੋ ਗਿਆ, ਗੱਲ ਖਤਮ ਕਰ ਦਿਓ।
ਆਪਾਂ ਲੜਨਾ ਨਹੀਂ ਹੈ। ਸਾਰੇ ਬੰਦੇ ਇਕੱਠੇ ਕਰਕੇ ਲੈ ਆਏ।
ਇਹ ਕਹਿੰਦਾ, ਆਂਟੀ ਮੈਨੂੰ ਕਦੀ ਅੱਜ ਤੱਕ ਦੇਖਿਆ ਮੈਂ ਕਦੀ ਕਿਸੇ ਨੂੰ ਬੁਲਾਇਆ, ਮੈਂ ਕਿਸੇ ਨੂੰ ਕਦੀ ਵੱਧ ਘੱਟ ਬੋਲਿਆ? ਕਹਿੰਦੀ, ਨਹੀਂ ਕਾਕਾ, ਤੂੰ ਕਦੀ ਕਿਸੇ ਨੂੰ ਘੱਟ ਵੱਧ ਨਹੀਂ ਬੋਲਿਆ। ਗੱਲ ਖਤਮ ਹੋ ਗਈ। ਉਹਨੇ ਆਇਆ, ਇਹ ਆ ਕੇ ਸੌਂ ਗਿਆ, ਮੈਂ ਵੀ ਸੌਂ ਗਈ ਆ, ਇਹ ਵੀ ਸੌਂ ਗਿਆ ਏ। ਵਹੁਟੀ ਭਾਂਡੇ ਲੱਗੀ ਆ ਮਾਂਜਣ, ਇੰਨੀ ਦੇਰ ਨੂੰ ਦੇਖਿਆ ਤੇ ਬੂਹੇ ਦੇ ਵਿੱਚ ਇੱਟਾਂ ਬੋਤਲਾਂ ਵੱਜਣੀਆਂ ਸ਼ੁਰੂ ਕਰਤੀਆਂ।
ਮੈਂ ਅੰਦਰ ਕਿਚਨ 'ਚ ਸੀ।
ਇਹ ਕਹਿੰਦਾ, ਇਹ ਉੱਠਿਆ ਦਵਾ ਦਵਾ, ਇਹ ਕਹਿੰਦਾ, ਅੰਚਲ ਆਪਣੇ ਘਰੇ ਆਇਆ, ਕੋਈ ਆਪਣੇ ਘਰੇ ਆਇਆ। ਕਹਿੰਦੀ ਆਓ ਆਪਣੇ।
ਰਾਤ ਦਾ ਕੋਈ ਹੈ ਜੀ ਝਗੜਾ ਇਹਨਾਂ ਦਾ।
ਜੀ।
ਰਾਤ ਇਹਨਾਂ ਨੇ ਕੰਪਲੇਂਟ ਵੀ ਕੰਟਰੋਲ ਤੇ ਲਿਖਾਈ ਸੀ। ਕੋਈ ਕੁੱਤੇ ਦੇ ਉਹਨੂੰ ਲੈ ਕੇ ਆ ਜੀ, ਘੁੰਮਣ ਨੂੰ ਲੈ ਕੇ ਆ, ਉਹ ਦੇਖਦੇ ਆ ਜੀ ਹੁਣ।
ਲੇਕਿਨ ਆ ਵੀ ਕਿਹਾ ਗਿਆ ਕਿ ਲਗਾਤਾਰ 2-3 ਘੰਟੇ ਤਾਂਡਵ ਹੁੰਦਾ ਰਿਹਾ, ਮੁਲਾਜ਼ਮ ਜਿਹੜੇ ਨਹੀਂ ਆਏ ਇੱਥੇ।
ਨਹੀਂ, ਜਸਟ 15 ਮਿੰਟ ਪਹਿਲਾਂ ਹੀ ਖਬਰ ਮਿਲੀ ਸੀ ਤੇ ਮੈਂ ਮੌਕੇ ਤੇ ਆਇਆ ਜੀ।
ਮੌਕੇ ਤੇ ਆਏ ਆ। ਕੀ ਅੱਜ ਕੀ ਅਮਲ 'ਚ ਕੀ ਲਿਆਂਦਾ ਗਿਆ?
ਜੀ,
ਕੋਈ ਕਾਰਵਾਈ ਅਮਲ 'ਚ ਲਿਆਂਦੀ ਗਈ? ਕੋਈ ਆਇਡੈਂਟੀਫਾਈ ਹੋ ਪਾਏ ਨੇ?
ਮੈਂ ਹਜੇ ਤਾਂ ਪੁੱਛਗਿੱਛ ਕਰ ਰਹੇ ਹਾਂ ਜੀ, ਬਿਲਕੁਲ ਕਰਾਂਗੇ ਕਾਰਵਾਈ ਜੋ ਵੀ ਬਣਦੀ ਹੈ।
ਵਜ੍ਹਾ ਕੀ ਹੈਗੀ ਸਰ, ਆ ਦੱਸ ਸਕਦੇ ਹੋ ਕੀ?
ਉਹ ਦੇਖੋ, ਪਕੜਿਆ ਉਹਨਾਂ ਨੇ ਦੋ ਜਣੇ।
ਵਜ੍ਹਾ ਤਾਂ ਕੋਈ ਗਲੀ 'ਚ ਅਵਾਰਾ ਕੁੱਤੇ ਨੇ ਕੋਈ ਗੰਦ ਵਗੈਰਾ ਕਰਨ ਕਰਕੇ ਉਹਦਾ ਹੈ ਜੀ ਇਹ, ਤੇ ਉਹਨਾਂ ਨੂੰ ਡਾਊਟ ਹੋ ਗਿਆ ਕਿ ਸ਼ਾਇਦ ਇਹਨਾਂ ਦਾ ਉਹ ਕੁੱਤਾ ਹੀ, ਇਹ ਰਵੀ ਵਿਜ ਨਾਂ ਦਾ ਮੁੰਡਾ ਹੈ, ਉਹ ਉਹਨਾਂ ਨੂੰ ਇਹ ਇਸ ਚੱਕਰ 'ਚ ਉਹਨੂੰ
ਜੀ। ਲੇਕਿਨ ਇੱਕ ਵੀਡੀਓ ਸਾਡੇ ਹੱਥ ਵਿੱਚ ਲੱਗੀ ਹੈ ਜਿਹਦੇ ਵਿੱਚ ਕਿ ਬਹੁਤ ਤੜਪ ਦੇ ਨਾਲ ਪਥਰਾਵ ਕੀਤਾ ਜਾ ਰਿਹਾ ਵਾ, ਇੱਟਾਂ ਮਾਰੀ ਜਾ ਰਹੀ ਹੈ। ਇਹ ਨਹੀਂ ਦੇਖਿਆ ਜਾ ਰਿਹਾ ਲੇਡੀਜ਼ ਹੈ, ਜੈਂਟਸ ਹੈ, ਤੜਾਪ ਤੜਾਪ ਕਰਦੀਆਂ ਵੀਡੀਓ ਸਾਡੇ ਕੋਲ ਮੌਜੂਦ ਹੈ, ਉਹਦੇ ਵਿੱਚ ਮਾਰਿਆ ਜਾ ਰਿਹਾ। ਲਾਅ ਆਰਡਰ ਕਿੱਥੇ ਹੈ? ਜਿਹੜੇ ਲਾਅ ਆਰਡਰ ਖਰਾਬ ਕਰ ਰਹੇ, ਕੀ ਕਾਰਵਾਈ ਕੀਤੀ ਜਾਊਗੀ?
ਸਾਰਾ ਟਰੇਸ ਕਰਾਂਗੇ, ਵੈਰੀਫਾਈ ਕਰਾਂਗੇ ਬੰਦਿਆਂ ਨੂੰ, ਉਹਨਾਂ ਨੂੰ ਰਾਉਂਡ ਅਪ ਕਰਾਂਗੇ ਜੀ, ਬਿਲਕੁਲ ਜਲਦੀ ਤੋਂ ਜਲਦੀ।
ਚਲੋ, ਬਹੁਤ ਬਹੁਤ ਇਹ ਸਾਡਾ ਟਿੱਬੇ ਥਾਣੇ ਤੋਂ ਆਈਓ ਸੀ ਕਿ ਜਿਨ੍ਹਾਂ ਨੇ ਕਿਹਾ ਕਿ ਗੁੰਡਾਗਰਦੀ ਜਿਹੜੀ ਬਰਦਾਸ਼ਤ ਨਹੀਂ ਹੋਊਗੀ, ਜੋ ਲਾਅ ਆਰਡਰ ਖਰਾਬ ਕਰਦੇ ਉਹ ਕਦੀ ਬਰਦਾਸ਼ਤ ਨਹੀਂ ਕੀਤੇ ਜਾਣਗੇ। ਹੁਣ ਦੇਖਦੇ ਹਾਂ ਕੀ ਕਾਰਵਾਈ ਅਮਲ ਚ ਲਿਆਂਦੀ ਹੈ। ਦਿਲੋਂ ਕੈਮਰਾ ਸੰਦੀਪ ਸੀਤੀਆ ਨਾਲ ਵਿਸ਼ਾਲ ਕਪੂਰ ਦਾ ਲਾਈਵ।